ਅਮਰੀਕਾ ਜਿਨ੍ਹਾਂ ਨੂੰ ਡਿਪੋਰਟ ਕਰਦਾ ਹੈ, ਉਹਨਾਂ ਚੋਂ ਜਿਨ੍ਹਾਂ ਨੂੰ ਸਿੱਧਿਆਂ ਡਿਪੋਰਟ ਨਹੀਂ ਕਰ ਪਾ ਰਿਹਾ, ਜਾਂ ਕੋਈ ਪਹਿਲੂ ਹੈ ਜਾਂ ਤਕਨੀਕੀ ਕਾਰਨ ਹੈ, ਕੋਈ ਕੀ ਫਾਰਮੂਲਾ ਹੈ, ਉਹਨਾਂ ਨੂੰ ਪਨਾਮਾ ਦੇ ਹੋਟਲਾਂ 'ਚ ਰੱਖਿਆ ਜਾ ਰਿਹਾ। ਕਦੇ ਪਨਾਮਾ ਦੇ ਜੰਗਲਾਂ 'ਚੋਂ ਲੰਘਣਾ ਪੈ ਰਿਹਾ ਤੇ ਕਦੇ ਹੁਣ ਪਨਾਮਾ ਦੇ ਹੋਟਲਾਂ 'ਚ ਸ਼ਰਨ ਦਿੱਤੀ ਜਾ ਰਹੀ ਹੈ। ਇਹ ਸ਼ਰਨ ਹੈ ਜਾਂ ਰਾਜਨੀਤਿਕ ਕੈਦ ਹੈ, ਇਹ ਵੀ ਇੱਕ ਸਵਾਲ ਸ਼ੁਰੂ ਹੋ ਗਿਆ। ਵਾਇਆ ਪਨਾਮਾ ਡਿਪੋਰਟ ਕੀਤਾ ਜਾ ਰਿਹਾ ਤੇ ਪਨਾਮਾ ਦੇ ਹੋਟਲਾਂ ਦੇ ਵਿੱਚ 300 ਦੇ ਕਰੀਬ ਜਿਹੜੇ ਵਿਅਕਤੀ ਰੱਖੇ ਗਏ ਨੇ, ਉਹਨਾਂ 'ਚ ਖਾਸੀ ਗਿਣਤੀ ਸਾਡੇ ਭਾਰਤੀਆਂ ਦੀ। ਜਿਹੜੇ ਬੰਦੇ ਇਹਨਾਂ ਹੋਟਲਾਂ 'ਚ ਲਿਆਂਦੇ, ਕਹਿੰਦੇ ਕਿ ਉਹਨਾਂ ਨੂੰ ਹੋਟਲ ਤੋਂ ਬਾਹਰ ਜਾਣ ਦੀ ਇਜਾਜ਼ਤ ਨਹੀਂ। ਹੋਟਲਾਂ ਦੀਆਂ ਖਿੜਕੀਆਂ ਤੇ, ਉਹਨਾਂ ਦੇ ਸ਼ੀਸ਼ਿਆਂ ਤੇ ਹੈਲਪ ਲਈ ਸਲੋਗਨ ਲਿਖ ਰਹੇ ਨੇ ਵੱਖ-ਵੱਖ ਚੀਜ਼ਾਂ ਨਾਲ, ਜੋ ਵੀ ਉਹਨਾਂ ਕੋਲ ਕੁਛ ਹੈਗਾ, ਤੇ ਉੱਥੋਂ ਚੀਕ ਵੀ ਰਹੇ ਨੇ ਕਹਿੰਦੇ, ਪਰ ਆਵਾਜ਼ ਸ਼ੀਸ਼ਿਆਂ ਨਾਲ ਟਕਰਾ ਕੇ ਵਾਪਸ ਜਾ ਰਹੀ ਹੈ। ਹੁਣ ਇਹ ਪਹਿਲੂ ਵੱਡਾ ਹੁੰਦਾ ਜਾ ਰਿਹਾ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਅਮਰੀਕਾ ਵੱਲੋਂ ਲਗਾਤਾਰ ਡਿਪੋਰਟ ਹੋ ਕੇ ਭਾਰਤ ਆ ਰਹੇ ਲੋਕ, ਤਿੰਨ ਜਹਾਜ਼ ਭਾਰਤ ਆ ਚੁੱਕੇ ਨੇ। ਚੌਥੇ ਜਹਾਜ਼ ਦੀ ਖਬਰ ਵੀ ਕਿਸੇ ਵੀ ਸਮੇਂ ਆ ਸਕਦੀ ਹੈ। ਤਿੰਨ ਜਹਾਜ਼ਾਂ ਦੇ ਵਿੱਚ 332 ਭਾਰਤੀ ਵਾਪਸ ਭੇਜ ਦਿੱਤੇ ਗਏ ਨੇ ਤੇ ਉਹਨਾਂ ਦੇ ਨਾਲ ਜਿਹੋ ਜਿਹਾ ਵਿਵਹਾਰ ਹੋਇਆ, ਉਹਦੇ ਤੇ ਰੋਜ਼ ਚਰਚਾ ਹੁੰਦੀ ਆ ਰਹੀ ਆ। ਇਸ ਦੇ ਦਰਮਿਆਨ ਹੀ ਆਪਾਂ ਲੰਘੇ ਦਿਨੀਂ ਉਸ ਪਹਿਲੂ ਤੇ ਵੀ ਚਰਚਾ ਕਰ ਚੁੱਕੇ ਹਾਂ ਕਿ 14 ਲੱਖ ਪੰਜਾਬੀਆਂ ਨੂੰ ਕੀ ਉੱਥੋਂ ਤੋਰਿਆ ਜਾ ਸਕਦਾ ਹੈ। ਜਿਸ ਤਰ੍ਹਾਂ ਉੱਥੋਂ ਅਮਰੀਕਾ ਨੇ, ਟਰੰਪ ਸਰਕਾਰ ਨੇ ਆਪਣੇ 20 ਇਮੀਗ੍ਰੇਸ਼ਨ ਜੱਜਾਂ ਨੂੰ ਲਾਂਭੇ ਕੀਤਾ ਤੇ 35 ਲੱਖ ਦੇ ਕਰੀਬ ਉੱਥੇ ਫਾਈਲਾਂ ਪੈਂਡਿੰਗ ਪਈਆਂ ਨੇ, ਜਿਹੜੀਆਂ ਉੱਥੇ ਸ਼ਰਨਾਰਥੀ ਦਾ ਦਰਜਾ ਹਾਸਲ ਕਰਨ ਲਈ ਨੇ, ਤੇ ਉਹਨਾਂ 35 ਲੱਖ ਫਾਈਲਾਂ 'ਚ 40% ਸਾਡੇ ਪੰਜਾਬੀ ਮੂਲ ਦੇ ਨੇ, ਤੇ 40% ਦਾ ਮਤਲਬ 14 ਲੱਖ ਦੇ ਕਰੀਬ ਇਹ ਅੰਕੜਾ ਹੈ ਕਿ ਉਹਨਾਂ ਨੂੰ ਵਾਪਸ ਭੇਜਿਆ ਜਾਊਗਾ। ਚਲੋ, ਇੱਕ ਪਾਸੇ ਇਹ ਪਹਿਲ ਕਦਮੀ, ਇਹਦੇ ਉੱਤੇ ਆਪਾਂ ਚਰਚਾ ਕਰ ਰਹੇ ਹਾਂ। ਦੂਸਰੇ ਪਾਸੇ ਹੁਣ ਜਿਹੜਾ ਨਵਾਂ ਵਰਤਾਰਾ ਸਾਹਮਣੇ ਆ ਰਿਹਾ ਕਿ ਅਮਰੀਕਾ ਜਿਨ੍ਹਾਂ ਨੂੰ ਡਿਪੋਰਟ ਕਰਦਾ ਹੈ, ਉਹਨਾਂ ਚੋਂ ਜਿਨ੍ਹਾਂ ਨੂੰ ਸਿੱਧਿਆਂ ਡਿਪੋਰਟ ਨਹੀਂ ਕਰ ਪਾ ਰਿਹਾ, ਜਾਂ ਕੋਈ ਪਹਿਲੂ ਹੈ ਜਾਂ ਤਕਨੀਕੀ ਕਾਰਨ ਹੈ, ਕੋਈ ਕੀ ਫਾਰਮੂਲਾ ਹੈ, ਉਹਨਾਂ ਨੂੰ ਪਨਾਮਾ ਦੇ ਹੋਟਲਾਂ 'ਚ ਰੱਖਿਆ ਜਾ ਰਿਹਾ। ਕਦੇ ਪਨਾਮਾ ਦੇ ਜੰਗਲਾਂ 'ਚੋਂ ਲੰਘਣਾ ਪੈ ਰਿਹਾ ਤੇ ਕਦੇ ਹੁਣ ਪਨਾਮਾ ਦੇ ਹੋਟਲਾਂ 'ਚ ਸ਼ਰਨ ਦਿੱਤੀ ਜਾ ਰਹੀ ਹੈ। ਇਹ ਸ਼ਰਨ ਹੈ ਜਾਂ ਰਾਜਨੀਤਿਕ ਕੈਦ ਹੈ, ਇਹ ਵੀ ਇੱਕ ਸਵਾਲ ਸ਼ੁਰੂ ਹੋ ਗਿਆ। ਮੈਂ ਤੋਂ ਅਗਾਂਹ ਵੀ ਵਧੂੰਗਾ। ਇੱਕ ਹੋਰ ਪਹਿਲੂ ਬੜਾ ਗੰਭੀਰ ਹੈ ਇਸੇ ਮਤਲਬ ਡਿਪੋਰਟ ਕਰਨ ਵਾਲੇ ਮਸਲੇ ਨਾਲ ਜੁੜਿਆ ਹੋਇਆ। ਅਮਰੀਕਾ ਤੋਂ ਕਹਿੰਦੇ ਕਿ 300 ਦੇ ਕਰੀਬ ਜਿਹੜੇ ਲੋਕਾਂ ਨੂੰ ਡਿਪੋਰਟ ਕੀਤਾ ਜਾਣਾ ਸੀ, ਉਹਨਾਂ ਨੂੰ ਸਿੱਧਿਆਂ ਡਿਪੋਰਟ ਕਰਨ ਦੀ ਬਜਾਏ ਵਾਇਆ ਪਨਾਮਾ ਡਿਪੋਰਟ ਕੀਤਾ ਜਾ ਰਿਹਾ ਤੇ ਪਨਾਮਾ ਦੇ ਹੋਟਲਾਂ ਦੇ ਵਿੱਚ 300 ਦੇ ਕਰੀਬ ਜਿਹੜੇ ਵਿਅਕਤੀ ਰੱਖੇ ਗਏ ਨੇ, ਉਹਨਾਂ 'ਚ ਖਾਸੀ ਗਿਣਤੀ ਸਾਡੇ ਭਾਰਤੀਆਂ ਦੀ ਵੀ ਹੈ।
ਕਹਿੰਦੇ ਇਹਦੇ ਵਿੱਚ ਭਾਰਤੀ ਵੀ ਨੇ, ਪਾਕਿਸਤਾਨੀ ਵੀ ਨੇ, ਚੀਨੀ ਵੀ ਨੇ, ਅਫਗਾਨੀ ਵੀ ਨੇ, ਈਰਾਨ ਵਾਲੇ ਵੀ ਨੇ ਤੇ ਹੋਰ ਮੁਲਕਾਂ ਦੇ ਵੀ ਨੇ, ਨੇਪਾਲ ਵੀ ਦੱਸਿਆ ਜਾ ਰਿਹਾ ਕਿਤੇ ਕਿਤੇ। ਹੁਣ ਇਹ ਜਿਹੜੇ ਬੰਦੇ ਇਹਨਾਂ ਹੋਟਲਾਂ 'ਚ ਲਿਆਂਦੇ, ਕਹਿੰਦੇ ਕਿ ਉਹਨਾਂ ਨੂੰ ਹੋਟਲ ਤੋਂ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੈ। ਇੱਕ ਤਰ੍ਹਾਂ ਨਾਲ ਉਹਨਾਂ ਦੀ ਇਹ ਰਾਜਨੀਤਿਕ ਕੈਦ ਹੈ ਤੇ ਉਹ ਹੋਟਲਾਂ ਦੀਆਂ ਖਿੜਕੀਆਂ ਤੇ, ਉਹਨਾਂ ਦੇ ਸ਼ੀਸ਼ਿਆਂ ਤੇ ਹੈਲਪ ਲਈ ਸਲੋਗਨ ਲਿਖ ਰਹੇ ਨੇ ਵੱਖ-ਵੱਖ ਚੀਜ਼ਾਂ ਨਾਲ, ਜੋ ਵੀ ਉਹਨਾਂ ਕੋਲ ਕੁਛ ਹੈਗਾ, ਤੇ ਉੱਥੋਂ ਚੀਕ ਵੀ ਰਹੇ ਨੇ ਕਹਿੰਦੇ, ਪਰ ਆਵਾਜ਼ ਸ਼ੀਸ਼ਿਆਂ ਨਾਲ ਟਕਰਾ ਕੇ ਵਾਪਸ ਜਾ ਰਹੀ ਹੈ। ਹੁਣ ਇਹ ਪਹਿਲੂ ਵੱਡਾ ਹੁੰਦਾ ਜਾਂਦਾ। ਤੇ ਇੱਧਰ ਕੇਂਦਰ ਦੇ ਹਵਾਲੇ ਨਾਲ ਖਬਰ ਆ ਰਹੀ ਹੈ ਕਿ ਅਸੀਂ ਕੀ ਕਰੀਏ ਜੀ, ਜਿਹੜੇ ਡਿਪੋਰਟ ਹੋ ਕੇ ਆ ਰਹੇ ਨੇ ਉਹਨਾਂ 'ਚ ਜ਼ਿਆਦਾਤਰ ਪੰਜਾਬੀ ਨੇ ਜੀ। ਮਤਲਬ 332 ਦੇ ਕਰੀਬ ਡਿਪੋਰਟ ਹੋ ਕੇ ਆਏ ਨੇ, ਉਹਦੇ ਵਿੱਚੋਂ 125-26 ਦਾ ਅੰਕੜਾ ਪੰਜਾਬ ਦਾ ਤੇ ਇਸੇ ਤਰ੍ਹਾਂ ਦਾ ਅੰਕੜਾ ਲਗਭਗ ਹਰਿਆਣੇ ਦਾ ਵੀ ਨੇੜੇ ਤੇੜੇ ਹੀ ਆ। 100 ਦੇ ਕਰੀਬ ਅੰਕੜਾ ਹਰਿਆਣੇ ਦਾ ਹੈਗਾ, ਗੁਆਂਢੀ ਸੂਬੇ ਦਾ, 110 ਤੋਂ ਵੱਧ। ਫਿਰ ਗੁਜਰਾਤ ਵੀ ਲਗਭਗ ਇਹਦੇ ਨੇੜੇ ਹੀ ਆ। ਤੇ ਫਿਰ ਵੀ ਜਹਾਜ਼ ਅੰਮ੍ਰਿਤਸਰ ਕਿਉਂ ਉਤਾਰਿਆ? ਕੇਂਦਰ ਕਹਿੰਦਾ ਜੀ ਉਹ ਪੰਜਾਬ ਵਾਲੇ ਵੱਧ ਸੀ ਇਸ ਲਈ ਉਤਾਰਿਆ ਤੇ ਹਰਿਆਣਾ ਨੇੜੇ ਪੈਂਦਾ ਜੀ। ਮਤਲਬ ਹਰਿਆਣਾ ਤਾਂ ਦਿੱਲੀ ਤੋਂ ਵੱਧ ਨੇੜੇ ਪੈਂਦਾ ਭਾਈ ਫਿਰ, ਤੇ ਉਧਰ ਨੂੰ ਗੁਜਰਾਤ ਵੀ ਗਾਂਹ ਨੇੜੇ ਆ ਫਿਰ ਦਿੱਲੀ ਤੋਂ ਤਾਂ, ਸੋ ਫਿਰ ਦਿੱਲੀ ਉਤਾਰ ਲੈਂਦੇ। ਸਵਾਲ ਇਹ ਵੀ ਅਜੇ ਕਾਇਮ ਹੈ। ਪਰ ਜਿਹੜੇ ਹਵਾਲੇ ਨਾਲ ਆਪਾਂ ਗੱਲ ਕਰ ਰਹੇ ਹਾਂ ਕਿ ਇੱਕ ਪਾਸੇ ਹੁਣ ਅਮਰੀਕਾ ਤੋਂ ਡਿਪੋਰਟ ਕਰਨ ਵਾਲਿਆਂ ਨੂੰ ਪਨਾਮਾ ਦੇ ਹੋਟਲਾਂ 'ਚ ਠਹਿਰਾਇਆ ਜਾ ਰਿਹਾ ਜਾਂ ਰਾਜਨੀਤਿਕ ਤੌਰ ਤੇ ਕੈਦ ਕੀਤਾ ਜਾ ਰਿਹਾ, ਦੂਸਰੇ ਪਾਸੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾਣਾ ਉਹਨਾਂ ਦੇ ਲਈ ਜਿਹੜੇ ਡਿਟੇਸ਼ਨ ਸੈਂਟਰ ਨੇ ਅਮਰੀਕਾ ਦੇ ਵਿੱਚ, ਮਤਲਬ ਜਿਹੜਾ ਹੱਦ ਟੱਪਿਆ, ਸਰਹੱਦ ਟੱਪਿਆ, ਉਹਨੂੰ ਫੜ ਲਿਆ, ਉਹਨੂੰ ਫੜ ਕੇ ਉਸ ਸੈਂਟਰਾਂ 'ਚ ਰੱਖਿਆ, ਹੁਣ ਉਹ ਤੋਂ ਬਾਅਦ ਉਹਦੀ ਅਦਾਲਤੀ ਪ੍ਰਕਿਰਿਆ 'ਚ ਕੇਸ ਚੱਲਿਆ, ਵਕੀਲ ਨਹੀਂ ਆਇਆ ਤਾਂ 5 ਮਿੰਟ 'ਚ ਡਿਪੋਰਟ ਦਾ ਫੈਸਲਾ ਆ ਗਿਆ, ਹੈ ਨਾ, ਤੇ ਇਹ ਸਾਰੀ ਕਾਰਵਾਈ ਹੋ ਗਈ। ਪਰ ਤੁਸੀਂ ਬੰਦਾ ਫੜ ਲਿਆ, ਉਹ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਇਆ, ਪਰ ਉਹਦੇ ਨਾਲ ਇੱਕ ਮਨੁੱਖੀ ਵਿਵਹਾਰ ਕਿਉਂ ਨਹੀਂ? ਭੇਜਣ ਲੱਗਿਆਂ ਵੀ ਜਿਹੜਾ ਸਵਾਲ ਹੈ ਉਹ ਵੀ ਉੱਥੇ ਹੀ ਖੜਾ ਤੇ ਜਿਹੜੇ ਉੱਥੇ ਫੜੇ ਜਾਂਦੇ ਨੇ ਉਹਨਾਂ ਨਾਲ ਵੀ। ਹੁਣ ਇਹ ਪਹਿਲੂ ਵੀ ਉੱਭਰ ਕੇ ਸਾਹਮਣੇ ਆਉਣ ਲੱਗੇ ਨੇ। ਮੈਂ ਦੋ ਤਿੰਨ ਕੜੀਆਂ ਦੇ ਹਵਾਲੇ ਨਾਲ ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿਹੜੀ ਬਹੁਤ ਫਿਕਰਮੰਦੀ ਵਾਲੀ। ਅਮਰੀਕਾ ਦੇ ਵਿੱਚ ਜਿਹੜੇ ਡਿਟੈਂਸ਼ਨ ਸੈਂਟਰ ਚੱਲ ਰਹੇ ਨੇ, ਉਹਨਾਂ ਦੇ ਵਿੱਚ 2000 ਦੇ ਕਰੀਬ ਭਾਰਤੀ ਨੇ ਜਿਹੜੇ ਇਸ ਪੀੜਾ ਚੋਂ ਲੰਘ ਰਹੇ ਨੇ, 2000 ਦੇ ਕਰੀਬ। ਤੇ ਇਹ ਕੁੱਲ 3 ਲੱਖ ਦੇ ਕਰੀਬ ਅਜਿਹੇ ਲੋਕ ਨੇ ਜਿਹੜੇ ਇਹਨਾਂ ਡਿਟੈਂਸ਼ਨ ਸੈਂਟਰਾਂ ਦੇ ਰਾਹੀਂ ਡਿਪੋਰਟ ਹੋਣ ਦੀ ਪ੍ਰਕਿਰਿਆ 'ਚ ਆਏ ਹੋਏ ਨੇ। ਉਹ ਬਾਕੀ ਜਿਨ੍ਹਾਂ ਦੀ 14 ਲੱਖ ਆਪਾਂ ਅੰਕੜਾ ਦੱਸ ਰਹੇ ਹਾਂ, 35 ਲੱਖ ਅੰਕੜਾ ਦੱਸ ਰਹੇ ਹਾਂ, ਉਹ ਦੂਸਰੇ ਨੇ ਜਿਨ੍ਹਾਂ ਦੀਆਂ ਫਾਈਲਾਂ ਚੱਲ ਰਹੀਆਂ ਨੇ ਹੁਣ, ਉਹ ਬਾਕੀ ਪ੍ਰਕਿਰਿਆ 'ਚ ਨੇ। ਪਰ ਇੱਧਰ ਜਿਹੜੇ ਸਿੱਧੇ ਫੜੇ, ਇਹਨਾਂ 'ਚ ਧੱਕੇ ਤੇ ਡਿਪੋਰਟ ਦੇ ਹੁਕਮ ਹੋ ਗਏ, ਪਰ ਕਦੋਂ ਹੋਊਗਾ, ਕਦੋਂ ਭੇਜਿਆ ਜਾਊਗਾ, ਇਹਦੀ ਕੋਈ ਜਾਣਕਾਰੀ ਨਹੀਂ। ਇਸ ਲਈ ਉਹਨਾਂ ਦੇ ਗਲੋ, ਸੜੋ, ਮਰੋ। ਹੁਣ ਉਹ ਪ੍ਰਕਿਰਿਆ ਕੀ ਹੈ, ਲਓ ਸਮਝੋ।
ਇੱਕ ਵਿਅਕਤੀ ਦੇ ਹਵਾਲੇ ਨਾਲ, ਮੈਂ ਕਿਸੇ ਦਾ ਨਾਮ ਨਹੀਂ ਲੈ ਰਿਹਾ, ਇਹਨਾਂ ਡਿਟੇਸ਼ਨ ਸੈਂਟਰਾਂ ਦੇ ਵਿੱਚ ਇਹ ਨਿਊਯਾਰਕ ਤੋਂ ਮੀਡੀਆ ਅਦਾਰਿਆਂ ਦੀਆਂ ਰਿਪੋਰਟਾਂ ਦੇ ਆਧਾਰ ਤੇ, ਉਹਨਾਂ ਦੀ ਖੋਜੀ ਪੱਤਰਕਾਰੀ ਦੇ ਆਧਾਰ ਤੇ ਇਹ ਜੋ ਤੱਥ ਆਏ ਨੇ ਸਾਹਮਣੇ, ਮੈਂ ਉਹਦੇ ਹਵਾਲੇ ਨਾਲ ਦੋ ਤਿੰਨ ਹਵਾਲਿਆਂ ਨਾਲ ਤੁਹਾਡੇ ਮੂਹਰੇ ਗੱਲ ਰੱਖ ਰਿਹਾ। ਕਹਿੰਦੇ ਜੀ, ਅਮਰੀਕਾ ਮੇਰੇ ਲਈ ਬੁਰਾ ਸੁਪਨਾ ਬਣ ਗਿਆ। ਡਿਟੇਸ਼ਨ ਸੈਂਟਰ ਵਿੱਚ ਗੁਜ਼ਾਰਿਆ ਇੱਕ ਇੱਕ ਦਿਨ ਨਰਕ ਦੇ ਬਰਾਬਰ ਸੀਗਾ। ਜੇਲ੍ਹ ਦੇ ਵਿੱਚ ਬਦਤਰ ਹਾਲਤ ਸੀ। ਅੱਧੇ ਘੰਟੇ ਲਈ ਸਾਨੂੰ ਪੂਰੇ ਦਿਨ 'ਚ ਮਾੜਾ ਜਿਹਾ ਗਰਾਊਂਡ 'ਚ ਕੱਢਿਆ ਜਾਂਦਾ ਸੀ। -10 ਡਿਗਰੀ, -10 ਡਿਗਰੀ 'ਚ ਵੀ ਸਾਨੂੰ ਫਰਸ਼ ਤੇ ਸੌਣ ਲਈ ਮਜਬੂਰ ਕੀਤਾ ਜਾਂਦਾ ਸੀ। ਮਤਲਬ ਨਾ ਚਾਦਰਾਂ ਪੂਰੀਆਂ, ਨਾ ਕੰਬਲ ਪੂਰੇ, ਨਾ ਖੇਸੀ ਪੂਰੀ। ਪਹਿਲਾਂ ਸਿਰਫ ਚੰਗੇ ਜੀਵਨ ਦੀ ਲਾਲਸਾ 'ਚ, ਵੱਧ ਕਮਾਉਣ ਦੀ ਲਾਲਸਾ 'ਚ ਜੰਗਲਾਂ 'ਚ ਮਹੀਨੇ ਗੁਜ਼ਾਰੇ, ਕਈ ਪਹੁੰਚੇ, ਕਈ ਨਹੀਂ ਪਹੁੰਚੇ। ਜਦੋਂ ਪਹੁੰਚ ਕੇ ਤਾਂ ਹੁਣ ਆਹ ਸਥਿਤੀ ਆ ਤੇ ਫਿਰ ਵਾਪਸ ਮੁੜ ਕੇ ਵੀ ਪਤਾ ਨਹੀਂ ਕੀ ਬਣਨਾ। -10 ਡਿਗਰੀ 'ਚ ਫਰਸ਼ ਤੇ ਸੌਣ ਲਈ ਸਾਨੂੰ ਕਿਹਾ ਜਾਂਦਾ। ਕਹਿੰਦੇ ਜੀ, ਇੱਕ ਵਿਅਕਤੀ ਨੇ ਆਪਣਾ ਨਾਮ ਬਦਲ ਕੇ ਜਿਹੜੀ ਜਾਣਕਾਰੀ ਦਿੱਤੀ, ਡਿਟੇਸ਼ਨ ਸੈਂਟਰ ਦੇ ਵਿੱਚ ਉਹਨੇ 9 ਮਹੀਨੇ ਗੁਜ਼ਾਰੇ ਸੀ, ਉਹਨੇ ਆਪ ਬੀਤੀ ਸੁਣਾਈ। ਉਹ ਕਹਿੰਦਾ ਕਿ ਇੱਥੇ ਜਿਹੜਾ ਇਹਨਾਂ ਦੀ ਫੋਰਸ ਹੈ ਜਿਹੜੀ ਹੈ ਨਾ, ਉਹ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ, ਕਹਿੰਦਾ ਉਹਦਾ ਰਾਜ ਚੱਲਦਾ, ਉਹਦਾ ਦਬਦਬਾ ਚੱਲਦਾ। ਉਹ ਕਿਸੇ ਵੀ ਜਿਹੜੇ ਅਜਿਹੇ ਲੋਕਾਂ ਨੂੰ ਫੜਿਆ ਜਾਂਦਾ ਗੈਰ ਤਰੀਕੇ ਨਾਲ ਦਾਖਲ ਹੋਏ ਨੇ, ਉਹਨਾਂ ਦੀ ਆਵਾਜ਼ ਵੀ ਨਹੀਂ ਨਿਕਲਣ ਦਿੰਦੇ। ਤੇ ਜੇ ਕੋਈ ਸਵਾਲ ਕਰ ਲਵੇ, ਕੋਈ ਗੱਲ ਪੁੱਛ ਲਵੇ, ਕੋਈ ਚੀਜ਼ ਦੀ ਮੰਗ ਕਰ ਲਵੇ, ਕਹਿੰਦੇ ਫਿਰ ਬਸ ਕੁੱਟ ਮਾਰਿਆ ਆਪਣੇ, ਜਿਵੇਂ ਕਹਿੰਦੇ ਨਾ ਪਟਾ ਫੇਰਿਆ, ਉਹੀ ਕੰਮ ਹੈ ਫਿਰ। ਕਹਿੰਦੇ ਜੀ ਫਿਰ ਸੈਂਟਰ 'ਚ ਕਈ ਕਈ ਦਿਨ ਤੱਕ ਹੱਥਕੜੀਆਂ 'ਚ ਰਹਿਣਾ ਪੈਂਦਾ, ਜੇ ਸਵਾਲ ਕਰ ਲਓ, ਕੁਛ ਕਰ ਲਓ। ਤੇ ਇਸੇ ਤਰ੍ਹਾਂ ਡਿਟੇਸ਼ਨ ਸੈਂਟਰ ਦੇ ਵਿੱਚ ਕਹਿੰਦੇ ਦੋ ਵਕਤ ਖਾਣਾ ਮਿਲਦਾ, ਉਹ ਵੀ ਬਹੁਤ ਥੋੜ੍ਹਾ ਥੋੜ੍ਹਾ ਦਿੰਦੇ ਨੇ ਕਿ ਨਾ ਬੰਦਾ ਜਿਉ ਸਕੇ, ਨਾ ਬੰਦਾ ਮਰ ਸਕੇ, ਨਾ ਉਹਦੀ ਭੁੱਖ ਪੂਰੀ ਹੁੰਦੀ ਆ, ਹੈਂ, ਤੇ ਨਾ ਹੀ ਉਸ ਨੂੰ ਮਤਲਬ ਕਿ ਮਰਨ ਦਿੱਤਾ ਜਾਂਦਾ, ਇੰਨਾ ਖਾਣਾ ਦਿੱਤਾ ਜਾਂਦਾ ਕਿ ਬੰਦਾ ਜਿਉਂਦਾ ਵੀ ਰਹੇ। ਕਹਿੰਦੇ ਜੇਕਰ ਕੋਈ NGO ਦੀ ਦਖਲ ਨਾਲ, ਕਿਸੇ ਵਕੀਲ ਦੀ ਦਖਲ ਨਾਲ ਕੋਈ ਨਿਕਲ ਗਿਆ ਤਾਂ ਨਿਕਲ ਗਿਆ, ਨਹੀਂ ਤਾਂ ਫਿਰ ਜਦੋਂ ਉਹਨਾਂ ਨੂੰ ਲਿਜਾਇਆ ਜਾਂਦਾ ਅਦਾਲਤੀ ਪ੍ਰਕਿਰਿਆ 'ਚ, 5 ਮਿੰਟ ਤੋਂ ਵੱਧ ਵੀ ਇੰਤਜ਼ਾਰ ਨਹੀਂ ਕੀਤਾ ਜਾਂਦਾ ਕਿ ਵਕੀਲ ਉਪਲਬਧ ਕਰਾਉਣਾ ਨਹੀਂ ਕਰਾਉਣਾ, ਚਲੋ ਜੀ ਡਿਪੋਰਟ ਕਰੋ। ਠੀਕ ਹੈ, ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਗਏ ਹੋ ਤਾਂ ਅਗਲੇ ਆਪਣੇ ਨਿਯਮਾਂ ਤਹਿਤ ਜੇ ਵਾਪਸ ਭੇਜ ਰਹੇ ਨੇ ਤਾਂ ਕੋਈ ਮਸਲਾ ਨਹੀਂ, ਵਾਪਸ ਭੇਜਣ ਤੇ ਕੋਈ ਮਸਲਾ। ਜਿਹੜੇ ਪਨਾਮਾ ਦੇ ਅੱਜ ਹੋਟਲਾਂ 'ਚ ਬੰਦ ਨੇ, ਉਹ ਵੀ ਕਹਿੰਦੇ ਕਿ ਉਹਨਾਂ 'ਚੋਂ 40 ਤੋਂ 50% ਕਹਿੰਦੇ ਨੇ ਕਿ ਸਾਨੂੰ ਕਿਸੇ ਹੀਲੇ ਸਾਡੇ ਮੁਲਕ ਹੀ ਵਾਪਸ ਭੇਜ ਦਿਓ, ਉਹ ਕੋਈ ਮਸਲਾ ਨਹੀਂ। ਪਰ ਉੱਥੇ ਰੱਖਣ ਦਾ ਤਰੀਕਾ ਤੇ ਵਾਪਸ ਭੇਜਣ ਦਾ ਤਰੀਕਾ, ਇਹ ਅਖਲਾਕੀ ਤੌਰ ਤੇ ਕਿਤੇ ਵੀ ਇਨਸਾਨੀ ਕਦਰਾਂ ਕੀਮਤਾਂ ਦੇ ਹਾਣ ਦਾ ਨਹੀਂ ਹੈ। ਇਸੇ ਤੋਂ ਇਹ ਸਵਾਲ ਪੈਦਾ ਹੁੰਦਾ। ਹੁਣ 332 ਦੇ ਕਰੀਬ ਸਾਡੇ ਉੱਥੇ ਭਾਰਤੀ ਵਾਪਸ ਆਏ ਨੇ, ਪਰ ਜਿਹੜੇ ਡਿਟੇਸ਼ਨ ਸੈਂਟਰ ਨੇ ਉਹਨਾਂ 'ਚ 2000 ਭਾਰਤੀ ਇਹਨਾਂ ਸੈਂਟਰਾਂ 'ਚ ਕੈਦ ਨੇ ਤੇ ਕੁੱਲ ਇੱਥੇ 3 ਲੱਖ ਦੇ ਕਰੀਬ ਲੋਕ ਵੱਖੋ-ਵੱਖ ਮੁਲਕਾਂ ਦੇ। ਹੁਣ ਵੈਸੇ ਕਹਿੰਦੇ ਕਿ ਬਾਰਡਰ ਪਾਰ ਕਰਦਿਆਂ ਹੀ ਫੜਨ ਵਾਲੇ ਮਾਮਲਿਆਂ ਦੇ ਵਿੱਚ 40% ਦੀ ਗਿਰਾਵਟ ਆ ਗਈ ਹੈ।
ਇਹ ਮੌਕੇ ਦੀ ਸਖਤੀ ਹੈ ਜਾਂ ਪਰਮਾਨੈਂਟ ਸਖਤੀ ਹੈ, ਤਾਂ ਆਉਣ ਵਾਲਾ ਵਕਤ ਤੈਅ ਕਰੂਗਾ, ਪਰ ਇਹ ਸਥਿਤੀ ਹੈਗੀ ਹੈ। ਅਮਰੀਕਾ 'ਚ ਪੁਲਿਸ ਕਹਿੰਦੇ ਫਿਰ ਉੱਥੇ ਜਦੋਂ ਫੜ ਲੈਂਦੀ ਹੈ ਨਾ ਸੈਂਟਰਾਂ 'ਚ, ਤਾਂ ਉਹ ਤਾਨੇ ਮਾਰਦੀ ਹੈ, ਭਾਰਤੀਆਂ ਨੂੰ ਇਕੱਠਿਆਂ ਨਹੀਂ ਹੋਣ ਦਿੰਦੀ, ਜਾਣਬੁੱਝ ਕੇ ਇਹ ਡਰ ਕੇ ਰਹਿਣ, ਪਰੇਸ਼ਾਨ ਹੋ ਕੇ ਰਹਿਣ, ਮੁਸ਼ਕਲ 'ਚ ਰਹਿਣ, ਉਹਨਾਂ ਨੂੰ ਜਿਹੜੇ ਵੱਡੇ ਡਰੱਗੀ ਨੇ ਉਹਨਾਂ ਦੇ ਨਾਲ ਰੱਖਿਆ ਜਾਂਦਾ ਤੇ ਉੱਥੇ ਫਿਰ ਤੁਹਾਨੂੰ ਦਬ ਕੇ ਰਹਿਣਾ ਪੈਂਦਾ ਹੈ, ਦੁਬ ਕੇ, ਕਿ ਕਿਤੇ ਕੋਈ ਹਮਲਾ ਨਾ ਕਰ ਦੇਣ ਜਿਹੇ ਜਿਹੇ ਉਹ ਜੰਗਲੀ ਨੇ ਤੇ ਉਹਨਾਂ ਨਾਲ। ਤੇ ਉੱਥੇ ਫਿਰ ਤੁਹਾਡਾ ਕੰਬਲ ਵੀ ਅਗਲਿਆਂ ਨੇ ਖੋਹ ਲਿਆ, ਜੇ ਚਾਦਰ ਸਿਰਹਾਣਾ ਹੈਗਾ ਉਹ ਵੀ ਉਹਨਾਂ ਨੇ ਲੈ ਲੈਣਾ, ਕਿਉਂਕਿ 10 ਮਾਈਨਸ 10 ਡਿਗਰੀ ਤਾਂ ਉਹਨਾਂ ਲਈ ਵੀ ਓਨਾ ਹੀ ਹੈ। ਸੋ ਇਹ ਸਥਿਤੀ ਵੱਡੀ ਹੈ। ਹੁਣ ਇਹ ਸਾਰੀ ਦੇ ਵਿੱਚ ਸਭ ਦੀਆਂ ਨਜ਼ਰਾਂ ਭਾਰਤ ਸਰਕਾਰ ਵਾਲੇ ਪਾਸੇ ਨੇ ਕਿ ਇੱਧਰ ਸਾਡੇ ਨਾਲ ਕਿਹੋ ਜਿਹਾ ਇਹ ਵਿਵਹਾਰ ਹੈ ਜਿਹੜਾ ਇਹ ਆਪਣੇ ਆਪ 'ਚ। ਸ਼ਿਕਾਗੋ ਦੇ ਡਿਟੇਸ਼ਨ ਸੈਂਟਰ ਦੇ ਵਿੱਚ ਇੱਕ ਵਿਅਕਤੀ ਰਹਿ ਰਿਹਾ ਸੀ ਜਿਹੜਾ, ਉਹਨੇ ਦੱਸਿਆ ਕਿ 2023 ਦੇ ਵਿੱਚ ਮੈਂ ਫੜਿਆ ਗਿਆ ਸੀਗਾ ਤੇ 3 ਮਹੀਨੇ ਮੈਨੂੰ ਇਹ ਸੈਂਟਰ 'ਚ ਰਹਿਣਾ ਪਿਆ ਤੇ ਕੋਈ ਦਿਨ ਅਜਿਹਾ ਨਹੀਂ ਸੀਗਾ ਜਦੋਂ ਪੁਲਿਸ ਵਾਲੇ ਸਾਨੂੰ ਤਾਨੇ ਨਾ ਮਾਰਦੇ ਹੋਣ, ਮਿਹਣੇ ਨਾ ਮਾਰਦੇ ਹੋਣ ਤੇ ਸਾਨੂੰ ਡਰੱਗੀਆਂ ਨਾਲ ਨਾ ਰੱਖਦੇ ਹੋਣ। ਸੋ ਇਸ ਲਈ ਜੀ ਚਾਹੇ ਜਿਹੜੇ ਡਿਪੋਰਟ ਹੋ ਕੇ ਆ ਰਹੇ ਨੇ ਉਹਨਾਂ ਨਾਲ ਜਿਹੋ ਜਿਹਾ ਵਿਵਹਾਰ ਹੈ ਤੇ ਚਾਹੇ ਉਹ ਜਿਹੇ ਡਿਟੇਸ਼ਨ ਸੈਂਟਰ ਨੇ ਜਿੱਥੇ 3 ਲੱਖ ਵੱਖ-ਵੱਖ ਮੁਲਕਾਂ ਦੇ ਲੋਕ ਰੁਲ ਰਹੇ ਨੇ, ਜਿਨ੍ਹਾਂ ਦੇ ਵਿੱਚ 2000 ਦੇ ਕਰੀਬ ਭਾਰਤੀ ਵੀ ਨੇ। ਇਹ ਪਹਿਲੂ ਬਹੁਤ ਅਹਿਮ ਹੈ। ਚਲੋ ਅੱਜ ਕੁਝ ਅਹਿਮ ਪਹਿਲੂਆਂ ਤੇ ਹੀ ਨਜ਼ਰਸਾਨੀ ਕਰ ਰਹੇ ਹਾਂ ਆਪਾਂ। ਆਪਾਂ ਆਏ ਦਿਨ ਰਾਜਨੀਤਿਕ ਖਬਰਾਂ ਦੇ ਉੱਤੇ ਨਜ਼ਰਸਾਨੀ ਕਰਦੇ ਹਾਂ, ਪਰ ਕੁਝ ਜੋ ਸਿੱਧੀਆਂ ਤੁਹਾਡੇ ਸਾਡੇ ਜੀਵਨ ਨਾਲ ਜੁੜੀਆਂ ਖਬਰਾਂ ਨੇ ਉਹ ਵੀ ਸਪੇਸ ਮੰਗਦੀਆਂ ਨੇ, ਉਹ ਵੀ ਥਾਂ ਮੰਗਦੀਆਂ ਨੇ। ਪੰਜਾਬ ਦੇ ਵਿੱਚ ਕੀ ਹੁਣ ਦਵਾਈਆਂ ਲੋਕਾਂ ਤੇ ਅਸਰ ਕਰਨਾ ਬੰਦ ਕਰ ਰਹੀਆਂ ਨੇ? ਤੁਸੀਂ ਸਿਰ ਦੁਖਣ ਦੀ, ਬੁਖਾਰ ਦੀ, ਕਿਸੇ ਜ਼ਖਮ ਦੇ ਉੱਤੇ ਪੱਟੀ ਮਰਹਮ ਦੀ, ਅੱਗੇ ਕਿਹਾ ਜਾਂਦਾ ਸੀਗਾ ਕਿ ਭਾਈ ਜੇ ਜ਼ਖਮ ਨਹੀਂ ਸੁੱਕਦਾ ਸਮਝ ਲਓ ਸ਼ੂਗਰ ਹੈ, ਜੇ ਜ਼ਖਮ ਠੀਕ ਹੋਣ 'ਚ, ਖਰਿੰਡ ਆਉਣ 'ਚ ਟਾਈਮ ਲੱਗ ਰਿਹਾ ਤਾਂ ਕਹਿੰਦੇ ਵੀ ਲਓ ਵੀ ਸ਼ੂਗਰ ਹੋ ਗਈ। ਪਰ ਅੱਜ ਦੀ ਤਰੀਕ ਦੇ ਵਿੱਚ ਇੱਕ ਮੈਡੀਕਲ ਸਰਵੇ, ਇੱਕ ਮੈਡੀਕਲ ਰਿਪੋਰਟ ਇਹ ਦਮ ਭਰ ਰਹੀ ਹੈ ਕਿ ਪੰਜਾਬ ਦੇ ਵਿੱਚ ਬਹੁ ਗਿਣਤੀ ਲੋਕ ਉਹ ਹੋ ਗਏ ਜਿਨ੍ਹਾਂ ਦੇ ਉੱਤੇ ਹੁਣ ਦਵਾਈਆਂ ਅਸਰ ਕਰਨਾ ਬੰਦ ਕਰ ਰਹੀਆਂ ਨੇ। ਬਿਲਕੁਲ ਜੀ, ਕਹਿੰਦੇ ਸਾਡੇ ਸਰੀਰ ਦੇ ਵਿੱਚ ਇਸ ਕਦਰ ਕੀਟਨਾਸ਼ਕ ਪਹੁੰਚ ਚੁੱਕੇ ਨੇ, ਕੀੜੇਮਾਰ ਦਵਾਈਆਂ ਇਸ ਕਦਰ ਦਾਖਲ ਹੋ ਚੁੱਕੀਆਂ ਨੇ, ਉਹ ਸਬਜ਼ੀਆਂ ਦੇ ਰੂਪ 'ਚ, ਉਹ ਫਲਾਂ ਦੇ ਰੂਪ 'ਚ, ਉਹ ਦੁੱਧ ਦੇ ਰੂਪ 'ਚ, ਉਹ ਮਠਿਆਈਆਂ ਦੇ ਰੂਪ 'ਚ, ਪਤਾ ਨਹੀਂ ਕਿਹੜੇ ਕਿਹੜੇ ਪਾਸਿਓਂ, ਜਿੱਥੇ ਵੀ ਅਸੀਂ ਇਹਨਾਂ ਦੀ ਚੀਜ਼ ਦੀ ਵਰਤੋਂ ਕਰ ਰਹੇ ਹਾਂ। ਇੱਕ ਤਾਂ ਹੈਗਾ ਕਿ ਚੀਜ਼ਾਂ ਦੇ ਉੱਤੇ ਛਿੜਕਾਅ ਹੋ ਰਿਹਾ ਜੀ, ਪੈਦਾ ਹੋਈਆਂ ਚੀਜ਼ਾਂ ਦੇ ਰੰਗ ਬਦਲਣ ਦੇ ਲਈ ਛਿੜਕਾਅ ਹੋ ਰਿਹਾ ਜੀ, ਉਹਨਾਂ ਨੂੰ ਤਾਜ਼ਾ ਦਿਖਾਉਣ ਲਈ ਛਿੜਕਾਅ ਹੋ ਰਿਹਾ। ਦੂਸਰਾ, ਉਹਨਾਂ ਦੀ ਪੈਦਾਵਾਰ ਵਧਾਉਣ ਲਈ ਛਿੜਕਾਅ ਹੋ ਰਿਹਾ ਜੀ। ਤੀਸਰਾ, ਪਸ਼ੂਆਂ ਦਾ ਦੁੱਧ ਵੱਧ ਲੈਣ ਲਈ ਉਹਨਾਂ ਦੇ ਟੀਕੇ ਲਾਏ ਜਾ ਰਹੇ ਨੇ ਜੀ। ਇਹ ਸਾਰੀ ਪ੍ਰਕਿਰਿਆ ਤੇ ਨਤੀਜਾ ਕਹਿੰਦੇ ਸਾਡੇ ਸਰੀਰ ਦੇ ਅੰਦਰ ਇਸ ਕਦਰ ਕੀੜੇਮਾਰ ਦਵਾਈਆਂ ਪਹੁੰਚ ਚੁੱਕੀਆਂ ਨੇ, ਇਸ ਕਦਰ ਇਹ ਰਸਾਇਣਿਕ ਤੱਤ ਪਹੁੰਚ ਚੁੱਕੇ ਨੇ ਕਿ ਜਿਹੜੀ ਅਸੀਂ ਆਪਣੀ ਤੰਦਰੁਸਤੀ ਲਈ ਦਵਾਈ ਲੈਂਦੇ ਹਾਂ, ਕੋਈ ਆਪਣੀ ਬਿਮਾਰੀ ਨੂੰ ਦੂਰ ਕਰਨ ਲਈ, ਰੋਗ ਦੇ ਇਲਾਜ ਲਈ ਦਵਾਈ ਲੈਂਦੇ ਹਾਂ, ਉਹਦਾ ਅਸਰ ਹੁਣ ਖਤਮ ਹੁੰਦਾ ਜਾ ਰਿਹਾ। ਕਿਉਂਕਿ ਜੇ ਉਹ ਤੋਂ ਵੱਧ ਦਾ ਅਸਰ ਤੁਹਾਡੇ ਅੰਦਰ ਪਹਿਲਾਂ ਪਿਆ ਤੇ ਫਿਰ ਉਸ ਬਿਮਾਰੀ ਦੇ ਇਲਾਜ ਲਈ ਲਈ ਦਵਾਈ ਦਾ ਅਸਰ ਨਹੀਂ ਹੁੰਦਾ। ਇਹ ਪੰਜਾਬ ਦੀ ਸਥਿਤੀ ਹੈ।
ਪੀਜੀਆਈ ਕਮਿਊਨਿਟੀ ਮੈਡੀਟੇਸ਼ਨ ਵਿਭਾਗ ਨੇ ਇੱਕ ਰਿਪੋਰਟ ਰਾਹੀਂ ਖੁਲਾਸਾ ਕੀਤਾ। ਡਾਕਟਰਾਂ ਦੀ ਸਲਾਹ ਹੈ ਕਿ ਬਿਨਾਂ ਡਾਕਟਰੀ ਰਾਏ ਤੋਂ, ਬਿਨਾਂ ਟੈਸਟਾਂ ਤੋਂ ਤੁਸੀਂ ਐਂਟੀਬਾਇਓਟਿਕ ਦਾ ਇਸਤੇਮਾਲ ਨਾ ਕਰੋ, ਆਪਣੇ ਲਈ ਵੀ ਤੇ ਆਪਣੇ ਪਸ਼ੂਆਂ ਲਈ ਵੀ। ਤੇ ਜੇਕਰ ਤੁਸੀਂ ਫਸਲਾਂ ਦੇ ਉੱਤੇ ਦਵਾਈਆਂ ਦੇ ਛਿੜਕਾਅ ਦੀ ਮਾਤਰਾ ਨਾ ਘਟਾਈ ਜਾਂ ਇਸ ਨੂੰ ਬੰਦ ਨਾ ਕੀਤਾ ਤਾਂ ਕਹਿੰਦੇ ਕਿ ਇਹ ਆਮ ਹੋ ਗਿਆ ਸਾਡੇ ਪੰਜਾਬ ਦੇ ਘਰਾਂ 'ਚ। ਤੁਸੀਂ ਕਿਸੇ ਦੇ ਘਰੇ ਮਤਲਬ ਦਹੀਂ ਨੂੰ ਕਹਿ ਦਿਓ ਨਹੀਂ ਖਾਣਾ, ਤਾਂ ਕਹਿਣਗੇ ਨਹੀਂ ਜੀ, ਇਹ ਆਪਾਂ ਘਰ ਲਈ ਉਹ ਬਣਾਉਂਦੇ ਆ, ਇਹ ਇਸ ਪਸ਼ੂ ਨੂੰ ਅਸੀਂ ਅਜਿਹਾ ਕੁਝ ਨਹੀਂ ਪਾਉਂਦੇ। ਜਾਂ ਤੁਸੀਂ ਕਹੋ ਜੀ ਗੋਭੀ ਨਹੀਂ ਮੈਂ ਖਾਂਦਾ, ਨਹੀਂ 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 ਜੀ, ਇਹ ਗੋਭੀ ਬਾਜ਼ਾਰ ਵਾਲੀ ਨਹੀਂ ਹੈ, ਬਾਜ਼ਾਰ ਜਿਹੜੀ ਭੇਜਦੇ ਆ ਉਹ ਵੱਖਰੀ ਹੈ ਜੀ, ਇਹ ਤਾਂ ਅਸੀਂ ਸਿਰਫ ਘਰ ਲਈ ਪੈਦਾ। ਮਤਲਬ ਅਸੀਂ ਆਪਣੇ ਆਪ ਲਈ ਤਾਂ ਸੋਚਦੇ ਹਾਂ ਕਿ ਮੈਂ ਆਪਣੀ ਫਸਲ ਜਿਹੜੀ ਉਗਾਵਾਂ, ਆਪਣੇ ਘਰੇ ਵਰਤਣ ਵਾਲੀ ਜਿਹੜੀ ਸਬਜ਼ੀ ਉਗਾਵਾਂ, ਉਹ ਤਾਂ ਮੈਂ ਕੀੜੇ ਮਾਰ ਤੋਂ ਬਿਨਾਂ ਉਗਾਵਾਂ, ਤੇ ਜਿਹੜੀ ਬਾਜ਼ਾਰ 'ਚ ਜਾਣੀ ਉਹਦੇ ਪਰ ਚਾਹੇ ਛਿੜਕਾਅ ਹੋਈ ਜਾਵੇ। ਇਸੇ ਤਰ੍ਹਾਂ ਫਿਰ ਦੂਈ ਚੀਜ਼ਾਂ ਜਿਹੜੀਆਂ ਅਸੀਂ ਬਾਜ਼ਾਰ ਤੋਂ ਆਪਣੇ ਘਰੇ ਲਿਆ ਕੇ ਵਰਤ ਰਹੇ ਹਾਂ, ਅਗਲੇ ਨੇ ਵੀ ਇਹੀ ਕੀਤਾ ਹੋਊਗਾ ਭਾਈ। ਦੁੱਧ ਵਾਲੇ ਵੀ ਇਹੀ ਕਰਦੇ ਹੋਣਗੇ, ਆਪਣੇ ਲਈ ਦੁੱਧ ਓਨਾ, ਆਪਣੇ ਲਈ ਦਹੀਂ ਮੱਖਣ ਓਨਾ, ਆਪਣੇ ਲਈ ਸਬਜ਼ੀਆਂ ਓਨੀਆਂ, ਟਮਾਟਰ ਘਰੇ ਉਗਾ ਲਏ ਜੀ, ਕਹਿੰਦੇ ਇਹ ਬਿਨਾਂ ਉਹ ਤੋਂ ਨੇ, ਗੋਭੀ ਘਰੇ ਉਗਾ ਲਈ ਜੀ ਬਿਨਾਂ ਛਿੜਕਾਅ ਤੋਂ ਹੈ, ਬੈਂਗਣ ਉਗਾ ਲਏ ਜੀ ਇਸ 'ਚ ਟੀਕਾ ਨਹੀਂ ਲੱਗਿਆ। ਪਰ ਜੋ ਬਾਜ਼ਾਰ 'ਚ ਜਾ ਰਿਹਾ, ਤੇ ਇਹ ਤਾਂ ਹੈ ਨਹੀਂਗਾ ਕਿ ਆਪਣੇ ਘਰੇ ਕੋਈ ਚੀਜ਼ ਬਾਜ਼ਾਰ ਤੋਂ ਨਹੀਂ ਆ ਰਹੀ। ਸੋ ਇਹਦਾ ਅਸਰ ਪੰਜਾਬ 'ਚ ਵੱਡੇ ਪੱਧਰ ਦੇ ਉੱਤੇ ਫਸਲਾਂ ਦੇ ਉੱਤੇ ਕੀੜੇਮਾਰ ਦਵਾਈਆਂ ਦੀ ਵਰਤੋਂ, ਪਸ਼ੂਆਂ ਦੇ ਲਈ ਵੱਡੇ ਪੱਧਰ ਦੇ ਉੱਤੇ ਲਾਏ ਜਾ ਰਹੇ ਟੀਕੇ, ਤੇ ਟੀਕਿਆਂ ਦੇ ਨਾਲ ਨਾਲ ਕਹਿੰਦੇ ਪਸ਼ੂਆਂ ਦੀ ਬਿਮਾਰੀਆਂ ਦੇ ਹੱਲ ਲਈ ਜਿਹੜੇ ਡਾਕਟਰ ਨੇ ਉਹ ਤੁਰੰਤ ਐਂਟੀਬਾਇਓਟਿਕ ਦੇ ਦਿੰਦੇ ਨੇ ਤੇ ਉਹ ਕਹਿੰਦੇ ਅਸਰ ਕਰ ਰਹੀ ਹੈ, ਜਦੋਂ ਕਿ ਕਈ ਪੋਜੀਸ਼ਨਾਂ 'ਚ ਇਹੀ ਲੋੜ ਵੀ ਨਹੀਂ ਹੁੰਦੀ। ਸੋ ਉਹ ਸਾਰੀਆਂ ਦਵਾਈਆਂ ਦੇ ਤੱਤ, ਉਹ ਸਾਰੀਆਂ ਦਵਾਈਆਂ ਦਾ ਅਸਰ ਕਹਿੰਦੇ ਸਿੱਧਾ ਮਨੁੱਖੀ ਸਰੀਰ ਤੇ ਹੋ ਰਿਹਾ, ਤੇ ਜਿਹਦੇ ਕਾਰਨ ਪੰਜਾਬ ਦੇ ਲੋਕਾਂ ਦੀ ਸਰੀਰਕ ਸ਼ਮਤਾ, ਸਰੀਰਕ ਸਮਰੱਥਾ, ਸਰੀਰਕ ਤਾਕਤ ਇਸ ਕਦਰ ਕਮਜ਼ੋਰ ਹੋ ਗਈ ਹੈ ਕਿ ਉਹਨਾਂ ਦੇ ਉੱਤੇ ਹੁਣ ਦਵਾਈਆਂ ਦਾ ਅਸਰ ਹੋਣਾ ਬੰਦ ਹੋ ਗਿਆ। ਇਹ ਡਾਕਟਰੀ ਰਿਪੋਰਟ ਕਹਿ ਰਹੀ ਹੈ ਜਨਾਬ। ਉਹ ਕਹਿੰਦੇ ਪਸ਼ੂਆਂ ਦੇ ਇਲਾਜ ਲਈ ਵੀ ਐਂਟੀਬਾਇਓਟਿਕ ਦੀ ਵਰਤੋਂ ਘਟਾਓ ਤੇ ਆਪਣੇ ਲਈ ਵੀ ਕੋਈ ਵੀ ਐਂਟੀਬਾਇਓਟਿਕ ਬਿਨਾਂ ਡਾਕਟਰੀ ਸਲਾਹ ਤੋਂ ਨਾ ਲਓ, ਨਹੀਂ ਇਹ ਤੁਹਾਡੇ ਲਈ ਖਤਰਨਾਕ ਵਰਤਾਰਾ ਹੋ ਸਕਦਾ ਹੈ। ਕਹਿੰਦੇ ਪਸ਼ੂਆਂ ਦੀਆਂ ਕਈ ਤਰ੍ਹਾਂ ਦੀਆਂ ਦਵਾਈਆਂ ਨੇ ਜਿਨ੍ਹਾਂ ਦੀਆਂ ਸਾਨੂੰ ਜਾਣਕਾਰੀ ਵੀ ਨਹੀਂ ਹੁੰਦੀ। ਅਸੀਂ ਦੇਖ ਲਿਆ ਕਿ ਡਾਕਟਰ ਆਹ ਪੱਤਾ ਦੇ ਕੇ ਗਿਆ ਇਸ ਮਸਲੇ ਤੇ, ਅਗਲੀ ਵਾਰ ਮਾੜੀ ਜਿਹੀ ਦਿੱਕਤ ਆਈ ਅਸੀਂ ਆਪੇ ਦੇ ਦਿੰਦੇ ਹਾਂ, ਪਤਾ ਨਹੀਂ ਉਹ ਡੋਜ਼ ਦੀ ਲੋੜ ਹੁੰਦੀ ਆ ਜਾਂ ਨਹੀਂ ਹੁੰਦੀ, ਹੈ ਨਾ। ਤੇ ਦੁੱਧ ਵਾਲੀ ਮਸਲੇ ਦੇ ਉੱਤੇ ਵੀ ਅਸੀਂ ਵੱਧ ਦੁੱਧ ਲੈਣ ਦੇ ਲਈ ਉਹਨੂੰ ਟੀਕੇ ਲਾ ਕੇ ਜਿਹੜਾ ਚੋ ਰਹੇ ਹਾਂ, ਉਹ ਫਿਰ ਪਸ਼ੂਆਂ ਦਾ ਚਾਰਾ ਉਹਦੇ ਉੱਤੇ ਵੀ ਛਿੜਕਾਅ, ਜੇ ਅਸੀਂ ਬਾਹਰੋਂ ਲਿਆ ਰਹੇ ਹਾਂ ਤਾਂ ਉਹਦੇ ਵਿੱਚ ਕਿੰਨੇ ਕਣ ਨੇ, ਕਿੰਨੇ ਨਹੀਂ, ਕਿੰਨੀ ਉਹਦੀ ਮਾਤਰਾ ਹੈ ਕੀੜੇ ਮਾਰ ਦੀ, ਕੀ ਕੋਈ ਪੈਮਾਨਾ ਨਹੀਂ।
ਫਸਲਾਂ ਤੇ ਆ ਸੁੰਡੀ ਲੱਗ ਗਈ, ਆ ਕੀੜਾ ਆ ਗਿਆ, ਜਿਹੜੀ ਦੁਕਾਨਦਾਰ ਕਹਿ ਦੇਵੇ, ਹੈ ਨਾ, ਅਸੀਂ ਉਹ ਦਵਾਈਆਂ ਦਾ ਦੋ ਕਰ ਦਿਓ ਜੀ। ਜੇ ਉਹ ਇੱਕ ਦੱਸਦੇ ਨੇ, ਹੈ ਨਾ, ਮਾਹਰ, ਤਾਂ ਦੁਕਾਨ ਵਾਲੇ ਦੋ ਦੱਸਦੇ ਨੇ, ਅਗਲੇ ਕਹਿੰਦੇ ਵੱਧ ਵਿਕੂਗੀ। ਜੇ ਦੁਕਾਨ ਵਾਲੇ ਦੋ ਦੱਸਦੇ ਨੇ ਤਾਂ ਅਸੀਂ ਕਹਿੰਦੇ ਨਹੀਂ, ਤਿੰਨ ਛਿੜਕ ਦਿਓ, ਫਸਲ ਹੋਰ ਵਧੀਆ ਹੋ ਜੂਗੀ। ਸੋ ਇਸ ਮਾਤਰਾ ਨੂੰ ਅਸੀਂ ਆਪਣੇ ਹੀ ਆਧਾਰ ਤੇ ਆਪੇ ਡਾਕਟਰੀਆਂ ਕਰ ਕਰਕੇ ਵਧਾਤਾ ਤੇ ਨਤੀਜਾ ਅੱਜ ਪੰਜਾਬ ਦੇ ਲੋਕਾਂ ਤੇ, ਪੰਜਾਬ ਦੇ ਵਾਸੀਆਂ ਦੇ ਸਰੀਰਾਂ ਨੇ ਦਵਾਈਆਂ ਦਾ ਅਸਰ ਕਬੂਲਣਾ ਬੰਦ ਕਰ ਦਿੱਤਾ। ਇਹ ਫਿਕਰਮੰਦੀ ਵਾਲੀ ਰਿਪੋਰਟ ਹੈ ਤੇ ਜਦੋਂ ਤੱਕ ਅਸੀਂ ਇਸ ਪ੍ਰਕਿਰਿਆ ਚੋਂ ਬਾਹਰ ਨਹੀਂ ਆਉਂਦੇ ਤਾਂ ਅਸੀਂ ਬਹੁਤ ਮੁਸ਼ਕਲ ਚ ਹੋਵਾਂਗੇ। ਇਕੱਲਾ ਪੰਜਾਬ ਦਾ ਮਸਲਾ ਨਹੀਂ ਹੈ, ਲਗਭਗ ਪੂਰੇ ਭਾਰਤ ਦਾ ਮਸਲਾ ਬਣ ਗਿਆ। ਹੋ ਸਕਦਾ ਦੁਨੀਆ 'ਚ ਵੀ ਇਹ ਮਸਲਾ ਗੰਭੀਰ ਹੋਵੇ, ਪਰ ਭਾਰਤ ਲਈ ਤਾਂ ਬਹੁਤ ਵੱਡਾ ਮਸਲਾ ਜਿਹਦੇ ਵਿੱਚ ਪੰਜਾਬ ਬਹੁਤ ਔਖੀ ਘੜੀ ਚੋਂ ਲੰਘ ਰਿਹਾ। ਚਲੋ, ਜੇਕਰ ਇਹੀ ਮੁਸੀਬਤਾਂ ਦੀ ਗੱਲ ਕਰਨੀ ਆ ਤਾਂ ਕਹਿੰਦੇ ਜੀ ਮੁਸੀਬਤ ਤਾਂ ਅੱਜ ਕੱਲ੍ਹ ਸਮਾਰਟਫੋਨ ਵੀ ਬਹੁਤ ਬਣ ਗਿਆ। ਸਮਾਰਟਫੋਨ ਨੂੰ ਲੈ ਕੇ ਇੱਕ ਸਰਵੇ ਸਾਹਮਣੇ ਆਇਆ। ਦੂਸਰੇ ਪਾਸੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਕੂਲਾਂ ਦੀ ਇੱਕ ਰਿਪੋਰਟ ਸਾਹਮਣੇ ਆਈ। ਦੋ ਚੀਜ਼ਾਂ ਨੇ ਮੇਰੇ ਮੂਹਰੇ ਹੁਣ। ਇੱਕ ਪਾਸੇ ਹੈ ਕਿ ਸਮਾਰਟਫੋਨ ਨੇ ਬੱਚਿਆਂ ਦੇ ਪੜ੍ਹਨ ਦੀ ਰੁਚੀ 'ਚ ਬਹੁਤ ਘਟਾ ਦਿੱਤੀ ਹੈ, ਉਹਨਾਂ ਦੀ ਰੁਚੀ ਨਹੀਂ ਰਹੀ। ਜਿੱਦਣ ਤੋਂ ਸਮਾਰਟਫੋਨ ਤੇ ਆ ਗਏ ਨਿਆਣੇ ਕਿਤਾਬਾਂ ਤੋਂ ਦੂਰ ਹੋ ਗਏ। ਆ 8ਵੀਂ 10ਵੀਂ ਤੋਂ ਉੱਪਰ ਵਾਲੇ ਜਵਾਕ ਤਾਂ ਹੁਣ ਕਿਤਾਬ ਖਰੀਦਦੇ ਹੀ ਨਹੀਂ। ਫੋਨ 'ਚ ਹੈਗਾ ਜੀ ਸਾਰਾ ਕੁਝ, ਲੈਪਟਾਪ 'ਚ ਹੈਗਾ ਜੀ ਸਾਰਾ ਕੁਝ। ਕਿਤਾਬ ਪੜ੍ਹਨ ਦੇ ਨਾਲ ਤੁਹਾਡੀ ਜਿਹੜੀ ਸਰੀਰ ਦੀ ਯਾਦਦਾਸ਼ਤ ਦੀ, ਦਿਮਾਗੀ ਸ਼ਕਤੀ ਦੀ ਜਿਹੜੀ ਤਾਕਤ ਵੱਧਦੀ ਹੈ, ਉਹ ਇੱਕ ਵੱਖਰੀ ਹੈ। ਸਕਰੀਨ ਤੋਂ ਦੇਖੀ ਚੀਜ਼ ਤੇ ਅੱਖਾਂ ਨਾਲ ਪੜ੍ਹੀ ਚੀਜ਼ 'ਚ ਬਹੁਤ ਫਰਕ ਹੈ। ਕਿਤਾਬ ਦੇ ਆਪਣੇ ਰੰਗ ਰੂਪ ਨੇ, ਟੈਲੀਵਿਜ਼ਨਾਂ ਦੇ ਆਪਣੇ ਰੰਗ ਰੂਪ ਨੇ। ਟੈਲੀਵਿਜ਼ਨ ਜਿਹੜੇ ਰੰਗ ਦਿਖਾ ਰਹੇ ਨੇ ਤੁਸੀਂ ਉਹੀ ਦੇਖ ਰਹੇ ਹੋ, ਕਿਤਾਬ ਦੇ ਸ਼ਬਦਾਂ ਦੇ ਵਿੱਚ ਤੁਸੀਂ ਆਪਣੇ ਰੰਗ ਭਰ ਸਕਦੇ ਹੋ ਪੜ੍ਹਦਿਆਂ ਹੋਇਆਂ। ਇਹ ਤਾਕਤ ਹੈ ਕਿਤਾਬ ਦੀ। ਪਰ ਸਮਾਰਟਫੋਨ ਨੇ ਕਹਿੰਦੇ ਜਵਾਕਾਂ ਨੂੰ ਪੜ੍ਹਨ ਦੀ ਆਦਤ ਤੋਂ ਤੇ ਕਿਤਾਬਾਂ ਤੋਂ ਦੂਰ ਕਰਤਾ। ਨੈਸ਼ਨਲ ਲਿਟਰੇਸੀ ਟਰਸਟ ਦੇ ਖੋਜ ਦੇ ਵਿੱਚ ਇਹ ਖੁਲਾਸਾ ਹੋਇਆ, ਸਮਾਰਟਫੋਨ ਤੇ ਸੋਸ਼ਲ ਮੀਡੀਆ ਦੀ ਵਰਤੋਂ ਨੇ ਵਿਦਿਆਰਥੀਆਂ ਤੇ ਬੱਚਿਆਂ ਨੂੰ ਕਹਿੰਦੇ ਪੜ੍ਹਨ ਦੀ ਆਦਤ ਤੋਂ ਦੂਰ ਕਰ ਦਿੱਤਾ। ਨੈਸ਼ਨਲ ਲਿਟਰੇਸੀ ਟਰਸਟ ਦੇ ਤਾਜ਼ਾ ਖੋਜ ਰਿਪੋਰਟ ਦੇ ਵਿੱਚ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਭਾਰਤ ਵਿੱਚ ਬੱਚਿਆਂ 'ਚ ਪੜ੍ਹਨ ਦੀਆਂ ਆਦਤਾਂ ਵਿੱਚ ਚਿੰਤਾਜਨਕ ਗਿਰਾਵਟ ਹੋਈ ਹੈ। ਇਸ ਸਰਵੇ ਅਨੁਸਾਰ 8 ਤੋਂ 18 ਸਾਲ ਤੱਕ ਦੀ ਉਮਰ ਦੇ ਕਰੀਬ-ਕਰੀਬ 35% ਬੱਚੇ ਆਪਣੇ ਖਾਲੀ ਸਮੇਂ ਵਿੱਚ ਪੜ੍ਹਨ ਦਾ ਆਨੰਦ ਨਹੀਂ ਲੈਂਦੇ। ਮਤਲਬ ਪੜ੍ਹਨ ਦਾ ਆਨੰਦ ਲੈਂਦੇ ਨੇ, 35% ਬੱਚੇ ਲੈਂਦੇ ਨੇ। ਹੁਣ ਤੁਸੀਂ ਇੱਥੋਂ ਹੀ ਹਿਸਾਬ ਲਾ ਲਓ ਕਿ 65% ਬੱਚੇ ਇਹਦਾ ਮਤਲਬ ਖਾਲੀ ਸਮੇਂ 'ਚ ਪੜ੍ਹਨ ਦਾ ਆਨੰਦ ਨਹੀਂ ਲੈਂਦੇ, ਜੇ 35% ਆਨੰਦ ਲੈਂਦੇ। ਕਹਿੰਦੇ ਸਰਵੇਖਣ 'ਚ ਸਾਹਮਣੇ ਆਇਆ ਕਿ 8 ਤੋਂ 18 ਸਾਲ ਦੀ ਉਮਰ ਦੇ ਸਿਰਫ 34.6, ਲਗਭਗ 35% ਜਵਾਕ ਹੀ ਅਜਿਹੇ ਨੇ ਜਿਹੜੇ ਖਾਲੀ ਸਮੇਂ 'ਚ ਪੜ੍ਹਨ ਦਾ ਆਨੰਦ ਲੈਂਦੇ, ਮਤਲਬ 65% ਬਾਹਰ ਹੋ ਗਏ ਫਿਰ। ਸੋ ਉਹ ਬੱਚੇ ਤਾਂ ਬਿਲਕੁਲ ਵੀ ਪੜ੍ਹਨ ਦਾ, ਇਹਦਾ ਮਤਲਬ ਸਮਾਰਟਫੋਨ ਦੇ ਗੁਲਾਮ ਹੋ ਕੇ ਰਹਿ ਗਏ। ਜੋ ਪਿਛਲੇ ਸਾਲਾਂ ਵਿੱਚ ਲਗਾਤਾਰ ਇਹ ਅੰਕੜਾ ਘਟਦਾ ਜਾ ਰਿਹਾ, ਇਹ 35% ਤੱਕ ਆ ਗਿਆ, ਹੋਰ ਘਟਣ ਦਾ ਖਤਰਾ ਖੜ੍ਹਾ ਹੈ।
ਮਾਹਰ ਚੇਤਾਵਨੀ ਦਿੰਦੇ ਨੇ ਕਿ ਗਿਰਾਵਟ ਸਿਰਫ ਕਿਤਾਬਾਂ ਬਾਰੇ ਹੀ ਨਹੀਂ, ਇਹ ਨੌਜਵਾਨ ਪੀੜ੍ਹੀ ਵਿੱਚ ਸਮਾਜਿਕ ਰੁਝੇਵਿਆਂ ਦਾ ਵਿਆਪਕ ਵੱਡੇ ਪੱਧਰ ਤੇ ਤਬਦੀਲੀ ਦਾ ਵੀ ਇੱਕ ਪ੍ਰਤੀਕ ਹੈ। ਮਤਲਬ ਇੱਕ ਪਹਿਲੂ ਇਹ ਵੀ ਹੈ ਕਿ ਜਵਾਕ ਰਿਸ਼ਤਿਆਂ ਤੋਂ ਵੀ ਦੂਰ ਹੋ ਰਹੇ ਨੇ, ਹੈ ਨਾ, ਸੱਭਿਅਕ ਰਵਾਇਤਾਂ ਤੋਂ ਵੀ ਦੂਰ ਹੋ ਰਹੇ ਨੇ, ਸਮਝ ਬੂਝ ਤੋਂ ਵੀ ਦੂਰ ਹੋ ਰਹੇ ਨੇ, ਇਨਸਾਨੀ ਕਦਰਾਂ ਕੀਮਤਾਂ ਤੋਂ ਦੂਰ ਹੋ ਰਹੇ ਨੇ। ਉਹਨਾਂ ਲਈ ਫੋਨ ਹੀ ਜ਼ਿੰਦਗੀ ਬਣ ਗਿਆ। ਤੁਸੀਂ ਰੋਕ ਕੇ ਦੇਖੋ, ਫੋਨ ਵਾਪਸ ਮੰਗ ਕੇ ਦੇਖੋ ਤਾਂ ਉਹਨਾਂ 'ਚ ਚਿੜਚਿੜਾਪਨ ਵੱਧ ਜਾਂਦਾ। ਸੋ ਇਹ ਸਾਰੀਆਂ ਚੀਜ਼ਾਂ ਇੱਥੇ ਧਿਆਨ ਮੰਗਦੀਆਂ ਨੇ। ਇਹਦੇ ਨਾਲ ਹੀ ਮੈਂ ਅੰਤਰਰਾਸ਼ਟਰੀ ਪੱਧਰ ਤੇ ਦੇਖ ਰਿਹਾ, ਕਹਿੰਦੇ ਸਕੂਲਾਂ 'ਚ ਸਮਾਰਟਫੋਨ ਦੇ ਇਸਤੇਮਾਲ ਬਾਰੇ ਰੋਕ ਲੱਗਣ ਦੀ ਮੰਗ ਵੱਡੇ ਪੱਧਰ ਤੇ ਵੱਧ ਰਹੀ ਹੈ। ਆਲਮੀ ਪੱਧਰ ਤੇ ਕਹਿੰਦੇ ਕਈ ਸੰਸਥਾਵਾਂ ਪਹਿਲ ਕਦਮੀ ਕਰ ਰਹੀਆਂ ਨੇ, ਵੱਖ-ਵੱਖ ਮੁਲਕਾਂ ਦੀਆਂ ਕਈ ਸੰਸਥਾਵਾਂ ਨੇ ਪਹਿਲ ਕਦਮੀ ਕੀਤੀ ਹੈ। ਚੀਨ ਵਰਗਾ ਇਹਦੇ ਤੇ ਸਖਤੀ ਕਰ ਰਿਹਾ, ਹੋਰ ਕਈ ਮੁਲਕ ਇਹਦੇ ਤੇ ਫੈਸਲੇ ਲੈਣ ਜਾ ਰਹੇ ਨੇ। ਭਾਰਤ 'ਚ ਅਜੇ ਇਹਦੇ ਤੇ ਕੋਈ ਅਜਿਹਾ ਕਾਨੂੰਨ ਨਹੀਂ ਹੈ, ਕੋਈ ਅਜਿਹੀ ਨੀਤੀ ਨਹੀਂ ਹੈ ਜਿਹਦੇ ਅਨੁਸਾਰ ਕੋਈ ਅਜਿਹਾ ਸਖਤ ਫੈਸਲਾ ਲਿਆ ਜਾ ਸਕੇ ਕਿ ਸਾਨੂੰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਵਿਦਿਆਰਥੀਆਂ ਦੇ ਪੜ੍ਹਨ ਵਾਲੀ ਪ੍ਰਕਿਰਿਆ ਦੇ ਦਰਮਿਆਨ ਕੀ ਸਮਾਰਟਫੋਨ ਦੀ ਵਰਤੋਂ ਕਰਨੀ ਚਾਹੀਦੀ ਹੈ ਜਾਂ ਨਹੀਂ। ਭਾਰਤ ਵਿੱਚ ਸਿੱਖਿਆ ਸੰਸਥਾਵਾਂ ਸਮਾਰਟਫੋਨ ਦੇ ਇਸਤੇਮਾਲ ਹੋਣ ਤੇ ਅਜੇ ਤੱਕ ਕੋਈ ਵਿਸ਼ੇਸ਼ ਨੀਤੀ ਨਹੀਂ ਤਿਆਰ ਹੋਈ। ਸੋ ਇਹ ਵੀ ਪਹਿਲੂ ਹੈ। ਚਲੋ, ਪਰ ਇੱਕ ਹੋਰ ਪਹਿਲੂ ਹੈ ਜਨਾਬ, ਜਾਂਦੇ ਜਾਂਦੇ ਇਹਦੇ ਉੱਤੇ ਵੀ ਗੌਰ ਕਰ ਲਈਏ। ਕਿਸੇ ਸਮੇਂ ਬ੍ਰਾਂਡ ਬੰਦੇ ਨੇ ਆਪਣੇ ਸਟੇਟਸ ਸਿੰਬਲ ਨਾਲ ਜੋੜ ਲਏ। ਮੈਂ ਉਹਨਾਂ ਬੰਦਿਆਂ ਦੀ ਗੱਲ ਕਰ ਰਿਹਾ ਜਿਹੜੇ ਬਹੁਤ ਹੀ ਹਾਈ ਲੇਅਰ ਵਾਲੇ ਨੇ, ਮਤਲਬ ਮਿਡਲ ਕਲਾਸ ਤੋਂ ਅਮੀਰ ਕਲਾਸ 'ਚ ਦਾਖਲ ਹੋਣ ਦੀਆਂ ਵੀ ਕਈ ਲੇਅਰਾਂ ਨੇ ਕਿ ਤੁਸੀਂ ਕਿਸ ਲੇਅਰ ਦੇ ਮਿਡਲ ਕਲਾਸ ਹੋ ਤੇ ਕਿਸ ਲੇਅਰ ਦੇ ਅਮੀਰ ਹੋ। ਪਰ ਉਹਨਾਂ 'ਚ ਅਜੇ ਵੀ ਬ੍ਰਾਂਡ ਵਾਲੀ ਦੀ, ਕੱਪੜਿਆਂ ਦੀ, ਸਮਾਰਟਫੋਨ ਦੀ, ਚੀਜ਼ਾਂ ਦੀ, ਘਰ-ਬਾਰ ਦੀ ਇਹਦੀ ਦੌੜ ਤੇ ਹੋੜ ਹੈ। ਪਰ ਕਹਿੰਦੇ ਇੱਕ ਉਹ ਲੇਅਰ ਹੈ ਜਿਹੜੀ ਬਹੁਤ ਹਾਈ ਕਲਾਸ ਅਮੀਰ ਹੈ ਤੇ ਉਹਨਾਂ ਦੇ ਬ੍ਰਾਂਡ ਹੀ ਅਜਿਹੇ ਨੇ ਜਿਹੜੇ ਚੀਜ਼ਾਂ ਲੱਖਾਂ ਕਰੋੜਾਂ ਦੀਆਂ ਨੇ, ਪਰ ਕਹਿੰਦੇ ਕਿ ਹੁਣ ਉਹ ਸਟੇਟਸ ਸਿੰਬਲ ਨਹੀਂ ਰਹੇ, ਉਹਨਾਂ ਨੇ ਆਪਣਾ ਢੰਗ ਤਰੀਕਾ ਬਦਲਣਾ ਸ਼ੁਰੂ ਕਰ ਦਿੱਤਾ। ਕਾਰਨ ਜਿੰਨੇ ਵੱਡੇ ਬ੍ਰਾਂਡ ਨੇ ਉਹਨਾਂ ਦੀਆਂ ਫੋਟੋ ਕਾਪੀਆਂ, ਉਹਨਾਂ ਦੀਆਂ ਨਕਲੀ ਚੀਜ਼ਾਂ ਹੂਬਹੂ ਬਿਲਕੁਲ ਉਹਦੇ ਨਾਲ ਮਿਲਦੀਆਂ ਜੁਲਦੀਆਂ, ਜਿਹਦਾ ਭੁਲੇਖਾ ਵੀ ਨਹੀਂ ਤੁਸੀਂ ਮਤਲਬ ਖਾ ਸਕਦੇ, ਮਾੜਾ ਤੁਸੀਂ ਅਸਲੀ ਹੀ ਮੰਨ ਕੇ ਚੱਲੋਗੇ। ਉਹ ਵੈਬਸਾਈਟ ਦੇ ਉੱਤੇ ਵੱਖੋ ਵੱਖ ਜਿੱਥੇ ਚੀਜ਼ਾਂ ਬ੍ਰਾਂਡ ਵਿਕਦੇ ਨੇ ਉੱਥੇ ਉਪਲਬਧ ਨੇ। ਸੋ ਇਸ ਲਈ ਕਹਿੰਦੇ ਕਿ ਜਿਹੜੇ ਹੁਣ ਸੋ ਕਾਲਡ ਅਮੀਰ ਲੋਕ ਨੇ, ਜਿਹੜੇ ਆਪਣੇ ਆਪ ਨੂੰ ਅਮੀਰ ਦੀ ਟੌਪ ਪਰਿਭਾਸ਼ਾ 'ਚ ਗਿਣਦੇ ਨੇ, ਉਹਨਾਂ ਨੇ ਆਪਣੇ ਆਪ ਨੂੰ ਅਮੀਰ ਦਿਖਾਉਣ ਲਈ ਹੁਣ ਬ੍ਰਾਂਡ ਦੀ ਬਜਾਏ ਇੱਕ ਵੱਖਰਾ ਫਾਰਮੂਲਾ ਕੱਢਿਆ। ਕਹਿੰਦੇ ਜੀ ਉਹ ਫਾਰਮੂਲਾ ਕੀ ਹੈ? ਆਫਲਾਈਨ ਰਹਿਣਾ, ਸੁੱਚ ਆਫ ਕਰਨਾ। ਵੈਸੇ ਤਾਂ ਇਹ ਸਕੂਨ ਦਾ ਵੀ ਪਲ ਹੈ। ਮੈਂ ਤਾਂ ਫਿਰ ਮਤਲਬ ਮੈਂ ਤੈਅ ਕਰ ਲਿਆ ਕਿ ਭਾਈ ਰਾਤ ਨੂੰ ਕੰਮ ਜਦੋਂ ਆਪਣਾ ਦਫ਼ਤਰੀ ਕੰਮ, ਆਪਣਾ ਪੱਤਰਕਾਰੀ ਵਾਲਾ ਕੰਮ, ਆਪਣਾ ਲਿਖਣ ਪੜ੍ਹਨ ਵਾਲਾ ਕੰਮ ਨਿਬੇੜ ਤਿਆ ਤੇ ਚਾਹੇ 6 ਘੰਟੇ ਸੌਣਾ, ਚਾਹੇ 7 ਘੰਟੇ ਸੌਣਾ, ਫੋਨ ਸੁੱਚ ਆਫ ਕਰਕੇ ਸੌਣਾ।
ਜਦੋਂ ਕਿਤੇ ਵਿਚਾਰ ਕਰਨ ਬੈਠੇ ਹੋ, ਕਿਤੇ ਕਿਸੇ ਚਿੰਤਨ ਕਰਨ ਬੈਠੇ ਹੋ, ਕਿਤੇ ਕਿਸੇ ਸੰਸਥਾ ਮੀਟਿੰਗ 'ਚ ਬੈਠੇ ਹੋ, ਤਾਂ ਫੋਨ ਬੰਦ ਕਰ ਲੈਣੇ। ਹੁਣ ਪਰ ਅਮੀਰ ਲੋਕ ਕਹਿੰਦੇ ਆਫਲਾਈਨ ਰਹਿਣ ਨੂੰ, ਪ੍ਰਾਈਵੇਸੀ ਨੂੰ, ਪਰਸਨਲਾਈਜੇਸ਼ਨ ਨੂੰ ਹੁਣ ਆਪਣਾ ਬ੍ਰਾਂਡ ਬਣਾ ਰਹੇ ਨੇ, ਹੁਣ ਆਪਣਾ ਸਟੇਟਸ ਸਿੰਬਲ ਬਣਾ ਰਹੇ ਨੇ। ਉਹਨਾਂ ਨੇ ਤਰੀਕਾ ਬਦਲ ਲਿਆ। ਕਹਿੰਦੇ ਹੁਣ ਇਸ ਫਾਰਮੂਲੇ ਤੇ ਉਹ ਕੰਮ ਕਰ ਰਹੇ ਨੇ ਕਿ ਆਹ ਬਾਕੀ ਬ੍ਰਾਂਡ ਵਾਲੀ ਦੌੜ ਦੇ ਵਿੱਚੋਂ ਬਾਹਰ ਆ ਜਾਓ। ਹੁਣ ਅੱਜ ਵਾਲੀ ਨਵੀਂ ਪੀੜ੍ਹੀ, ਅਮੀਰਾਂ ਦੇ ਕੀ, ਸਧਾਰਨ ਘਰਾਂ ਦੇ ਕੀ, ਉਹ ਕਿਸੇ ਵੀ ਸਕੂਲ ਕਾਲਜ ਦੇ ਵਿੱਚ ਵੀ ਅੱਧੀ ਨਿੱਕਰ ਜਿਹੀ 'ਚ ਚੱਲ ਜਾਣਗੇ, ਸ਼ਾਰਟ ਕੱਪੜਿਆਂ 'ਚ ਚੱਲ ਜਾਣਗੇ, ਹੈ ਨਾ, ਪ੍ਰੋਗਰਾਮਾਂ ਵਿਆਹਾਂ 'ਚ ਪਜਾਮਿਆਂ ਜਾਂ 'ਚ ਲੋਅਰ ਜਿਹੀ ਕਹਿੰਦੇ ਇਹਨੂੰ ਕੀ, ਉਹ 'ਚ ਚੱਲ ਜਾਣਗੇ। ਮਤਲਬ ਇਹ ਇੱਕ ਨਵੀਂ ਤਰ੍ਹਾਂ ਦੀ ਦੁਨੀਆ ਖੜ੍ਹੀ ਹੋ ਰਹੀ ਹੈ। ਇੱਧਰ ਕਹਿੰਦੇ ਕਿ ਇਹਨਾਂ ਨੇ ਵੀ ਹੁਣ ਲੋਕਾਂ ਨੇ ਜਿਹੜੇ ਸੋ ਕਾਲਡ ਅਮੀਰ ਨੇ, ਜਿਨ੍ਹਾਂ ਦੀ ਆਪਾਂ ਗਿਣਤੀ ਮਿਣਤੀ ਨਹੀਂ ਕਰ ਸਕਦੇ ਪੈਸਿਆਂ ਦੀ, ਉਹਨਾਂ ਲੋਕਾਂ ਦੀ, ਉਸ ਕਲਾਸ ਦੀ ਗੱਲ ਕਰ ਰਿਹਾ। ਕਹਿੰਦੇ ਉਹਨਾਂ ਨੇ ਹੁਣ ਕੱਪੜਿਆਂ ਦੇ ਬ੍ਰਾਂਡ ਦੀ ਬਜਾਏ ਆਹ ਪਤਾ ਨਹੀਂ ਕੁਝ ਬ੍ਰਾਂਡਾਂ ਦੇ ਨਾਮ ਵੀ ਨੇ ਇੱਥੇ, ਅਲਟੋ ਰਿਚ ਦੀ, ਕਹਿੰਦੇ ਕੁਝ ਅਜਿਹੇ ਨੇ ਲਗਜ਼ਰੀ ਬ੍ਰਾਂਡ ਨੇ ਜਿਹੜੇ, ਹੈ ਨਾ, ਉਹਨਾਂ ਦੇ ਮੈਂ ਗੱਲ ਦੇਖ ਰਿਹਾ ਸੀਗਾ, ਡਿਓਰ, ਬਰਾਸਿਸ, ਬਰਬਰੀ, ਪਤਾ ਨਹੀਂ ਕੀ ਅਜਿਹੇ ਕੁਝ ਬ੍ਰਾਂਡ ਨੇ, ਆਪਾਂ ਦਾ ਨਾਮ ਹੀ ਨਹੀਂ ਪਤਾ। ਸੋ ਕਹਿੰਦੇ ਕਿ ਇਹਨਾਂ ਬ੍ਰਾਂਡ ਨੂੰ ਛੱਡ ਕੇ ਹੁਣ ਉਹ ਸੁੱਚ ਆਫ ਰਹਿਣਾ, ਯੋਗਾ ਕਲਾਸ 'ਚ ਦਿਖਣਾ ਹੈ ਜਾਂ ਪ੍ਰਾਈਵੇਸੀ ਕਰਨਾ, ਆਫਲਾਈਨ ਰਹਿਣਾ, ਇਸ ਨੂੰ ਆਪਣਾ ਸਟੇਟਸ ਸਿੰਬਲ ਬਣਾ ਰਹੇ ਨੇ। ਇਹ ਅਮੀਰੀ ਦਾ ਚਿੰਨ੍ਹ ਬਣ ਰਿਹਾ। ਇਸ ਤਰ੍ਹਾਂ ਦੇ ਬਦਲਾਅ ਵੀ ਦੁਨੀਆ 'ਚ ਹੋ ਰਹੇ ਨੇ। ਸੋ ਜੋ ਕੁਝ ਹੋ ਰਿਹਾ, ਆਪਾਂ ਉਸ ਨੂੰ ਅੱਜ ਇਸ ਪੱਖ ਤੋਂ ਲੈ ਕੇ ਹਾਜ਼ਰ ਸੀ। ਸੋ ਬਹੁਤ ਬਹੁਤ ਸ਼ੁਕਰੀਆ।